ਅੱਜ ਟਾਂਡਾ ਸ਼ਹਿਰ ਦੇ ਟੈਂਪੂ ਯੂਨੀਅਨ ਤੇ ਟੈਕਸੀ ਯੂਨੀਅਨ ਦੇ ਜਿੰਨੇ ਵੀ ਡਰਾਈਵਰ ਸੀ, ਉਹਨਾਂ ਨੂੰ ਇਕੱਠਿਆਂ ਕਰਕੇ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਟਾਂਡਾ ਸਾਹਿਬ ਦੀ ਹਦਾਇਤਾਂ ਅਨੁਸਾਰ ਡਰਾਈਵਰਾਂ ਨੂੰ ਹਦਾਇਤ ਕੀਤੀ ਹੈ ਵੀ ਕੋਈ ਵੀ ਡਰਾਈਵਰ ਜਿਹੜਾ ਨਸ਼ਾ ਕਰਕੇ ਆਪਣਾ ਜਿਹੜਾ ਆਟੋ ਰਿਕਸ਼ਾ ਨਹੀਂ ਚਲਾਏਗਾ। ਤੇ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਜਿਹੜੀ ਇੱਥੇ ਜਾਜਾ ਚੌਂਕ, ਜ਼ਿਆਦਾਤਰ ਜਾਜਾ ਚੌਂਕ 'ਚ ਆਟੋ ਰਿਕਸ਼ਾ ਖੜ੍ਹੇ ਕਰਦੇ ਨੇ। ਇਹਨਾਂ ਨੂੰ ਹਦਾਇਤ ਕੀਤੀ ਹੈ ਵੀ ਆਟੋ ਰਿਕਸ਼ੇ ਜਿਹੜੇ ਵਾਰੀ ਸਿਰ, ਜਿੱਦਾਂ ਵੀ ਤੁਹਾਡਾ ਰੂਟੀਨ ਹੈ ਯੂਨੀਅਨ ਦਾ, ਵਾਰੀ ਵਾਰੀ ਆਪਣੇ ਆਟੋ ਸਾਈਡ ਤੇ ਲਗਾ ਕੇ ਸਵਾਰੀਆਂ ਚੱਕਣਗੇ। ਜੇਕਰ ਇਹ ਪ੍ਰੋਬਲਮ ਆਈ, ਇਹਨਾਂ ਨੂੰ ਹਦਾਇਤ ਕੀਤੀ ਵੀ ਟ੍ਰੈਫਿਕ ਜਾਮ ਨਹੀਂ ਹੋਣਾ ਚਾਹੀਦਾ। ਜੇ ਟ੍ਰੈਫਿਕ ਜਾਮ ਕਰਨਗੇ ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਦੂਜੀ ਗੱਲ, ਇਹਨਾਂ ਨੂੰ ਹਦਾਇਤ ਕੀਤੀ ਹੈ ਵੀ ਜੇਕਰ ਕੋਈ ਨਸ਼ਾ ਕਰਦਾ, ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਅਨੁਸਾਰ ਜੇ ਕੋਈ ਨਸ਼ਾ ਕਰਨ ਦਾ ਆਦੀ ਹੈ ਡਰਾਈਵਰ, ਤੇ ਉਹ ਸਾਨੂੰ ਦੱਸਣ, ਅਸੀਂ ਇਹਨਾਂ ਨੂੰ ਜਿਹੜਾ ਸਰਕਾਰੀ ਹਸਪਤਾਲ ਜਮ੍ਹਾਂ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਉਣ ਨੂੰ ਵੀ ਪਹਿਲ ਦੇਵਾਂਗੇ। ਇਹਨਾਂ ਨੂੰ ਇਹਨਾਂ ਦੇ ਪ੍ਰਧਾਨ ਨੂੰ ਵੀ ਨੋਟ ਕਰਵਾਇਆ ਤੇ ਇਕੱਲੇ ਇਕੱਲੇ ਡਰਾਈਵਰ ਨੂੰ ਵੀ ਇਹਨਾਂ ਬਾਰੇ ਜਾਣੂ ਕਰਵਾਇਆ।